ਵੇਖਦਾ ਕਿੰਨੇ ਚਿਰਦਾ ਕਹਿ ਰਹੇ ਆ ਬਹੁਤ ਚਿਰਦਾ ਕਹਿ ਰਹੇ ਆ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ ਕੋਈ ਵੀਕਲ 2 ਵੀਲਰ ਜਾਂ 4 ਵੀਲਰ ਨਹੀਂ ਚਲਾਉਣਾ ਤੁਸੀਂ ਫੇਰ ਚਲਾ ਰਹੇ ਹੋ ਇਹ ਬੇਟਾ ਤੁਹਾਡਾ ਗਿਫਟ ਹੈ ਇਹ ਤਿਆਰ ਹੋ ਗਿਆ ਆ ਜਾ ਬੇਟਾ ਇੱਥੇ ਠੀਕ ਹੈ ਜੀ ਉਹਦੇ ਕੋਲ ਸੀ ਹਾਲੋ ਬੇਟਾ ਕੋਦੀ ਉਮਰ ਕਿੰਨੀ ਬੇਟਾ ਅਪਰੂਵ ਹੋ ਉਸਨੂੰ ਫੋਨ ਕਰਕੇ ਅੰਮਾ ਜੀ ਜਿਦੀ ਮਰਜ਼ੀ ਸ਼ਵਾਰਸ਼ ਕਰਾ ਲਓ ਜੋ ਮਰਜ਼ੀ ਕਰਾ ਲਓ ਸਾਈਨ ਤੁਹਾਡੇ ਹੋਣ ਸਾਈਨ ਤੁਹਾਡੇ ਹੋਣ ਸਾਈਨ ਤੁਹਾਡੇ ਹੋਣ ਬਿਲਕੁਲ ਜੀ ਇਹਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਕੀਤੀ ਜਾਵੇਗੀ ਮਾਨ ਜੋ ਐਸਐਸਪੀ ਸਾਹਿਬ ਵੱਲੋਂ ਸਾਨੂੰ ਬਹੁਤ ਸਖਤ ਹਦਾਇਤਾਂ ਮੈਂ ਤੁਹਾਨੂੰ ਸ਼ਬਦਾਂ ਚ ਬਿਆਨ ਨਹੀਂ ਕਰ ਸਕਦਾ ਇਹ ਹੁਣ ਜਿਹੜੀ ਆਦਤ ਬੱਚਿਆਂ ਨੂੰ ਪਈ ਹੈ ਜਾਂ ਪੇਰੈਂਟਸ ਨੂੰ ਪਈ ਹੈ ਕਿ ਬੱਚੇ ਨੂੰ ਭੇਜ ਦੋ ਵਹੀਕਲ ਦੇ ਕੇ ਪੁਰਾਣੀ ਆਦਤ ਪਈ ਹੈ ਨੂੰ ਜਾਂਦੇ ਜਾਂਦੇ ਟਾਈਮ ਤੇ ਲੱਗੂਗਾ ਪਰ ਇਹ ਇੱਕਦਮ ਹੁਣ ਖਤਮ ਕੀਤੀ ਜਾਊਗੀ ਬੱਚੇ ਦਾ ਜੀਵਨ ਵੀ ਖਤਰੇ ਚ ਹੈ ਤੇ ਜਿਹੜਾ 25000 ਰੁਪਏ ਜੁਰਮਾਨਾ ਤੇ 3 ਸਾਲ ਦੀ ਜਿਹੜੀ ਜਦੋਂ ਕੈਦ ਹੋਊਗੀ ਹੁਣ ਵੀ ਆਪਾਂ ਇੱਕ ਬੱਚੇ ਦਾ ਵਿੱਚ ਚ ਚਲਾਨ ਕੱਟਿਆ ਕੱਲ ਵੀ ਕਟਿਆ ਬੜੀਆਂ ਸ਼ਵਾਰਸ਼ਾਂ ਪਾ ਰਿਆ ਤਰ੍ਹਾਂ ਤਰ੍ਹਾਂ ਦੀਆਂ ਸ਼ਵਾਰਸ਼ਾਂ ਪਾ ਰਿਆ ਜੀ ਇਹਨੂੰ ਕੁਝ ਕੀਤਾ ਜਾਵੇ ਇਹ ਬਿਲਕੁਲ ਕੁਝ ਨਹੀਂ ਹੋਣਾ ਜਿਹੜਾ ਚਲਾਨ ਕਟਿਆ ਗਿਆ ਇਹ ਤੇ ਜੋ ਐਕਸ਼ਨ ਹੈ ਕੋਲੀਗਲ ਐਕਸ਼ਨ ਲਿਆ ਜਾਣਾ ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਛੋਟੇ ਬੱਚਿਆਂ ਨੂੰ ਨਾ ਭੇਜੋ ਇੰਨੀ ਗਰਮੀ ਦੇ ਵਿੱਚ ਇੰਨੀ ਧੁੱਪ ਦੇ ਵਿੱਚ ਜਦੋਂ ਕੋਈ ਰਸ਼ ਵਹੀਕਲ ਕੋ ਕੋ ਇੱਕਦਮ ਆਉਂਦਾ ਛੋਟੇ ਬੱਚੇ ਉਸ ਚੀਜ਼ ਨੂੰ ਹੈਂਡਲ ਨਹੀਂ ਕਰ ਸਕਦੇ ਆਪਣੀ ਜਾਨ ਜਿਹੜੀ ਆ ਖਤਰੇ ਵਿੱਚ ਪਾਉਂਦੇ ਆ ਪਲੀਜ਼ ਪੇਰੈਂਟਸ ਨੂੰ ਰਿਕੁਐਸਟ ਹੈ ਆਪ ਬੱਚਿਆਂ ਨੂੰ ਸਕੂਲ ਲੈ ਕੇ ਆਓ ਆਪ ਛੱਡ ਗਏ ਉਹ ਨਹੀਂ ਤਾਂ ਉਹਨਾਂ ਨੂੰ ਸਾਈਕਲ ਲੈ ਦੋ ਉਹ ਆਰਾਮ ਨਾ ਜਾਣ ਤੇ ਆਰਾਮ ਨਾਲ ਆਉਣ। ਆਪਾਂ ਕਹਿੰਦੇ ਜੇਕਰ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਜਿਹੜੇ ਜਾਗਰੂਤਾ ਕੈਂਪ ਲਗਾਏ ਗਏ ਜਾਂ ਵਰਨਿੰਗ ਦਿੱਤੀਆਂ ਗਈਆਂ 20 ਦਿਨ ਦਾ ਟਾਈਮ ਵੀ ਦਿਖਾਇਆ ਗਿਆ ਇਸ ਇਹਨੂੰ ਇਸ ਸ਼ੋਰ ਦੇ ਵਿੱਚ ਪਰ ਕਿਤੇ ਨਾ ਕਿਤੇ ਅਣਦੇਖੀ ਹੱਲੇ ਵੀ ਲਗਾਤਾਰ ਜਾਰੀ ਹੈ। ਹੁਣ ਕਿੱਦਾਂ ਦੀ ਸ਼ਕਤੀ ਦੇਖੀ? ਅਜੇ ਵੀ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਨਾ ਕਿ ਜਿਹੜੇ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ ਇਦਾਂ ਦੀ ਆਤਾਂ ਪਈਆਂ ਹੁਣ ਜਾਣ ਲੱਗਿਆ ਥੋੜਾ ਟਾਈਮ ਲੱਗੂਗਾ। ਉਹਨੇ 2-4 2-4 ਦਿਨ ਦੇ ਵਿੱਚ ਜੇ ਤਾਂ ਹੁਣ ਅੱਜ ਚਲਾਨ ਕੱਟਿਆ ਕੱਲ ਚਲਾਨ ਕੱਟਿਆ ਇਹ ਲਗਾਤਾਰ ਕੱਟਦੇ ਰਹਿਣਗੇ ਤਾਂ ਪੇਰੈਂਟਸ ਨੇ ਆਪਣੇ ਆਪ ਹੀ ਬੰਦ ਕਰ ਦੇਣਾ ਤੁਸੀਂ ਇਹਦਾ ਰਿਜ਼ਲਟ ਦੇਖੋਗੇ 14 ਨਵੰਬਰ ਤੋਂ ਬਾਅਦ ਚ 14 ਨਵੰਬਰ ਤੋਂ ਬਾਅਦ ਜਦੋਂ ਸਜ਼ਾਾਂ ਆਉਣੀਆਂ 25-25000 ਰੁਪਏ ਜੁਰਮਾਨਾ ਹੋਣਾ ਪੇਰੈਂਟਸ ਨੂੰ ਫਿਰ ਇਹਨਾਂ ਨੂੰ ਪਤਾ ਲੱਗਣਾ ਕਿ ਅਸੀਂ ਜਿਹੜੀ ਅਵੇਅਰਨੈਸ ਕਰਦੇ ਸੀ ਉਹ ਇਸੇ ਕਰਕੇ ਕਰਦੇ ਸੀ ਵੀ ਇਸ ਚੀਜ਼ ਤੋਂ 25000 ਰੁਪਏ ਜੁਰਮਾਨਾ ਤੇ 3 ਸਾਲ ਜਿਹੜੀ ਕੈਦ ਹੋਣੀ ਆ ਇਹ ਤੋਂ ਬਚਿਆ ਜਾਵੇ ਪਰ ਜਿਹੜੇ ਨਹੀਂ ਹਟਰੇ ਉਹ ਜ਼ਰੂਰ ਇਸ ਚੀਜ਼ ਦਾ ਜਿਹੜਾ ਗਿਫਟ ਲੈਣਗੇ ਉਹ